ਤੇ ਪਤੀ ਦੀ ਲੜਾਈ ਹੈ ਤੇ ਲੱਗ ਜਾਏਗਾ ਪਤਾ। ਡੇਰੇ ਬਾਬਾ ਨਾਨਕ ਵਾਲਿਆਂ ਨੇ ਸਭ ਕੁਝ ਵੇਖ ਲਿਆ। ਅੱਜ ਸਾਡੇ ਪ੍ਰੋਗਰਾਮ ਨੂੰ ਖਤਮ ਕਰਨ ਵਾਸਤੇ ਕਿੰਨੀਆਂ ਕੋਝੀਆਂ ਹਰਕਤਾਂ ਕੀਤੀਆਂ ਗਈਆਂ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪੋਜੀਸ਼ਨ ਨੇ ਅੱਜ ਕੀ ਕੀਤਾ। ਨਹੀਂ ਨਹੀਂ ਨਹੀਂ, ਗਾਲੇ ਨਹੀਂ ਪੈਣਾ। ਸੁਣੋ, ਇਹ ਸਾਡੇ ਭਰਾ, ਇਹ ਅੱਗ ਦੇ ਅੰਦਰ ਇਹਨਾਂ ਦੇ ਅੱਗ ਭਰਦੀ, ਅੰਦਰ ਅੰਦਰ ਭਖਣ ਡਈ ਹੈ। ਇਨਕਲਾਬ! ਨਾ ਨਾ ਨਾ, ਆਵਾਜ਼ ਤੁਹਾਡੀ ਇੱਥੇ ਜਾਣੀ ਚਾਹੀਦੀ ਜੇ। ਉਹ ਜਿਹੜਾ ਇੱਕ ਗੜੈ ਗੜੈ ਕਰਦਾ ਨਾ ਕਾਦੀਆਂ।
ਸਮੁੱਚੇ ਆਮ ਆਦਮੀ ਪਾਰਟੀ ਦੇ ਕੱਲੇ ਕੱਲੇ ਵਰਕਰਾਂ ਨੂੰ ਔਰ ਸਾਰੇ ਅਹੁਦੇਦਾਰਾਂ ਨੂੰ ਔਰ ਜਨਤਾ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਵੀ ਅੱਜ arvind kejriwal ਜੀ ਨੂੰ ਜਿਹੜੀ ਅੱਜ ਜ਼ਮਾਨਤ ਮਿਲ ਚੁੱਕੀ ਹੈ। ਉਹਦੇ ਕਰਕੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅੰਮ੍ਰਿਤਸਰ ਪਹੁੰਚ ਗਏ ਸੀ ਤੇ ਆਉਣ ਲੱਗੇ ਤੇ ਮੈਨੂੰ ਟੈਲੀਫੋਨ ਆ ਗਿਆ ਉਹਨਾਂ ਦਾ ਵੀ ਮੈਂ ਜਿਹੜਾ ਅੱਜ ਵਾਪਸੀ ਜਾਣਾ ਪੈਣਾ ਮੈਨੂੰ, ਮੈਂ ਰਿਸੀਵ ਕਰਨਾ ਹੈ ਉਹਨਾਂ ਨੂੰ ਜਾ ਕੇ। ਸੋ ਅੱਜ ਦਾ ਪ੍ਰੋਗਰਾਮ ਜਿਹੜਾ ਪੋਸਟਪੋਨ ਹੋਇਆ, ਇਹਦੇ ਕਰਕੇ ਜਿਹੜਾ ਆਉਣ ਵਾਲਾ ਟਾਈਮ ਆ ਇਸੇ ਜਗ੍ਹਾ ਤੇ arvind kejriwal ਜੀ ਤੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੁਬਾਰਾ ਆਉਣਗੇ। ਔਰ ਦੂਸਰਾ, ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਆਪਣਾ ਵੀ ਫਰਜ਼ ਬਣਦਾ ਹੈ, ਜਿਤਨਾ ਟੈਂਟ ਵਿੰਗਾ ਹੋ ਗਿਆ, ਸਾਰਾ ਪੰਡਾਲ ਟੇਢਾ ਹੋ ਗਿਆ ਔਰ ਇੱਥੇ ਸ਼ਰਾਰਤੀ ਅਨਸਰਾਂ ਵੱਲੋਂ ਅੱਗ ਲਗਾਈ ਗਈ, ਵੀ ਸਾਨੂੰ ਵੀ ਇਹ ਹੈ ਵੀ ਇਹ ਲੋਕ ਸਾਡੇ ਆ, ਪਰਿਵਾਰ ਹੈ ਸਾਡਾ, ਕਿਤੇ ਨਾ ਕਿਤੇ ਇਹਨਾਂ ਦਾ ਕੋਈ ਜਾਨੀ ਮਾਲੀ ਸਿਹਤ ਦਾ ਨੁਕਸਾਨ ਨਾ ਹੋਵੇ, ਅਸੀਂ ਇਹਨੂੰ ਪੋਸਟਪੋਨ ਕਰਨਾ ਚੰਗਾ।
ਸ਼ਰਾਰਤੀ ਅਨਸਰ ਤੁਹਾਡਾ ਕੀ ਮੁਰਾਦ ਆ ਵੀ ਉਹ ਕਿਹਦੇ ਤੇ ਤੁਹਾਡਾ ਜਾਂਦਾ ਸ਼ੱਕ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਕਈ ਤੁਹਾਨੂੰ ਪਤਾ ਹੀ ਹੈ ਸਾਰਾ ਵੀ ਚਾਹੁੰਦੇ ਨੇ ਵੀ ਆਮ ਆਦਮੀ ਪਾਰਟੀ ਤਰੱਕੀ ਨਾ ਕਰ ਸਕੇ, ਪਰ ਇੱਕ ਗੱਲ ਤੁਹਾਨੂੰ ਮੈਂ ਦੱਸਿਆ, ਇਹ ਜਿਸ ਰਫ਼ਤਾਰ ਨਾਲ ਵੱਧ ਰਹੇ ਆ ਨਾ, ਇਹ ਸੁਪਨੇ ਲੈਣੇ ਬੰਦ ਕਰ ਦੇਣਗੇ। ਤੇ ਉਹਦਾ ਵੀ ਹੁਣ ਜਿਹੜਾ ਸਾਨੂੰ, ਕਿਉਂਕਿ ਅੱਜ ਜਿਹੜਾ ਇਹ ਦਿਨ ਹੈ ਸਾਡੇ ਲਈ ਬੜਾ ਖੁਸ਼ੀਆਂ ਭਰਿਆ ਵਾ, ਅਗਲੀ ਵਾਰੀ ਜਦੋਂ ਸਾਨੂੰ ਮੌਕਾ ਮਿਲਦਾ ਹੈ ਇਹਦੇ ਨਾਲੋਂ ਦੂਣੇ ਚੂਣੇ ਹੋਰ ਉੱਭਰ ਕੇ ਅੱਗੇ।
ਵਿਰੋਧੀਆਂ ਨੂੰ ਕੋਈ ਸੁਨੇਹਾ ਦਿੰਦੇ ਹੋ?
ਸੁਨੇਹਾ ਇਹੋ ਹੀ ਕਹਿੰਦੇ ਨੇ ਨਾ ਵੀ ਬੁਖਲਾਇਆ ਗਏ ਨੇ, ਡਰ ਗਏ ਨੇ ਹੁਣ ਹੁਣ ਕਦੀ ਕੁਝ ਨਹੀਂ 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 ਦੇਖੋ, ਕੁਦਰਤ ਧੱਕਾ ਨਹੀਂ, ਕੁਦਰਤ ਬੇਅੰਤ ਹੈ। ਨਹੀਂ, ਅੱਜ ਦੇ ਰੈਲੀ ਸਾਨੂੰ ਇੱਕ ਹਿਸਾਬ ਦੀ ਕੈਂਸਲ ਹੀ ਕਰਨੀ ਪਈ ਜੀ, ਪਰ ਜਿਹੜਾ ਇਕੱਠ ਹੋ ਗਿਆ ਤੇ ਜਿਹੜੇ ਲੋਕ ਹਾਲੇ ਬਾਹਰ ਸੀ, ਠੀਕ ਆ, ਇਹ ਵਿਰੋਧੀਆਂ ਦੀ ਨੀਂਦ ਨਹੀਂ। ਇਹ ਤੁਸੀਂ ਖੜ ਜੋ, ਜਿੱਦਣ arvind kejriwal ਜੀ ਆਉਣਗੇ, ਸੀਐਮ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਉਣਗੇ, ਉਦੋਂ ਪਤਾ ਲੱਗ।
ਇਹ ਕਲਸੀ ਸਾਹਿਬ, ਮਾਹੌਲ ਕੀ ਆ? ਮਾਹੌਲ ਕੀ ਆ?
ਮਾਹੌਲ ਇੰਨੀ ਕੁ ਪਰਮਾਤਮਾ ਦੀ ਚੜ੍ਹਦੀ ਕਿਰਪਾ ਹੈ, ਇੰਨੀ ਕੁ ਮੈਂ ਕਹਿ ਸਕਦਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਆਸ ਹੈ, ਲੋਕ ਚਾਹੁੰਦੇ ਨੇ ਵੀ ਯਾਰ ਅੱਗੇ ਬੀਜੇਪੀ ਦਾ ਸੰਨੀ ਦਿਓਲ ਬਣਾ ਕੇ ਵੇਖ ਲਿਆ, congress ਵੇਖ ਲਈ, ਹੁਣ ਆਮ ਆਦਮੀ ਪਾਰਟੀ ਦਾ ਮੈਂਬਰ ਪਾਰਲੀਮੈਂਟ ਬਣਾ ਕੇ ਵੇਖੀਏ ਵੀ ਤਾਂ ਜੋ ਕਿ ਸਾਡੇ ਕੰਮ ਹੋ ਸਕਣ।
ਅੱਜ ਸ਼੍ਰੀ arvind kejriwal ਦੀ ਰਿਹਾਈ ਹੋਣ ਤੇ ਲੱਖ ਲੱਖ ਵਧਾਈ ਵੀ ਦਿੰਦਾ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਅੱਜ ਜ਼ਮਾਨਤ ਤੋਂ ਬਾਹਰ ਆਏ ਨੇ। ਬੜੀ ਖੁਸ਼ੀ ਆ ਲੋਕਾਂ 'ਚ, ਰੈਲੀ ਦੀ ਖੁਸ਼ੀ ਹੋਰ ਦੂਣੀ ਹੋਣੀ ਸੀਗੀ ਉਹਨਾਂ ਦੇ ਬਾਹਰ ਆਉਣ ਨਾਲ। ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਬੜੀ ਵੱਡੀ ਤਾਦਾਦ 'ਚ ਲੋਕਾਂ ਨੇ ਆਣ ਕੇ ਇਸ ਰੈਲੀ 'ਚ ਮੈਨੂੰ ਸਮਰਥਨ ਦਿੱਤਾ, ਮੇਰਾ ਹੋਰ ਹੌਸਲਾ ਵਧਿਆ। ਤਾਂ ਜਿਹੜੇ ਅਨਸਰਾਂ ਨੇ ਅੱਜ ਇਹੋ ਜਿਹੀਆਂ ਕੋਝੀਆਂ ਹਰਕਤਾਂ ਕੀਤੀਆਂ ਨੇ, ਇਹ ਇੱਕ ਬੁਖਲਾਹਟ ਦਾ ਨਤੀਜਾ ਹੈ ਕਿ ਉਹ ਉਹਨਾਂ ਦੇ ਵੀ ਇੱਥੇ ਬੰਦੇ ਵਿੱਚੇ ਹੀ ਫਿਰਦੇ ਨੇ, ਉਹ ਸਾਰਾ ਦੱਸਦੇ ਨੇ। ਉਹਨਾਂ ਸਾਈਡ ਤੋਂ ਅੱਗ ਵੀ ਲਾਈ, ਸਾਡੇ ਜਿਹੜੇ ਵਹੀਕਲ ਸੀਗੇ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ। ਇਸ ਕਰਕੇ ਇਹਨਾਂ ਨੂੰ ਇਹ ਤਾਂ ਚਾਹੀਦਾ ਨਹੀਂ ਤੇ ਮੈਨੂੰ ਲੱਗਦਾ ਬੁਖਲਾਹਟ ਦੀ ਨਤੀਜਾ ਹੀ ਹੈ। ਆਉਣ ਵਾਲੀ ਜਿਹੜੀ ਰੈਲੀ ਦੁਬਾਰਾ, ਜਿਵੇਂ shery kalsi ਜੀ ਨੇ ਕਿਹਾ ਕਿ ਭਗਵੰਤ ਮਾਨ ਜੀ ਤੇ ਸ੍ਰੀ arvind kejriwal ਦੁਬਾਰਾ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਉਣਗੇ, ਮੈਨੂੰ ਪੂਰੀ ਉਮੀਦ ਆਉਣਗੇ ਤੇ ਐਤੋਂ ਵੀ ਤਿੰਨ ਤੋਂ ਚਾਰ ਗੁਣਾ ਜਿਹੜਾ ਇਕੱਠ ਵਾ ਉਹ ਇੱਥੇ ਜਿਹੜਾ ਵਾ ਆਮ ਆਦਮੀ ਪਾਰਟੀ ਦਾ
ਇਹ ਇਦਾਂ ਇਦਾਂ ਦੀ ਹਰਕਤਾਂ ਕਿਉਂ ਕਰਦੇ ਨੇ ਵਿਰੋਧੀ, ਕੀ ਲੱਗਦਾ ਤੁਹਾਨੂੰ?
ਬੁਖਲਾਹਟ ਦਾ ਨਤੀਜਾ ਹੈ। ਹੋਰ ਕੀ ਦਿਖਦਾ ਹੀ ਹੈ, ਜ਼ਮਾਨਤਾਂ ਜ਼ਬਤ ਹੋਣ ਦੇ ਕੰਢੇ ਤੇ। ਆਮ ਆਦਮੀ ਪਾਰਟੀ ਦੇ ਗਾੜੀ ਟਿਕਣਾ ਨਹੀਂ। ਤੇਰਾਂ ਜ਼ੀਰੋ ਜਿਹੜਾ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਕਿ ਤੇਰਾਂ ਜ਼ੀਰੋ ਕਰਨਾ ਹੈ, ਤਾਂ ਮੋਹਰ ਲਾਈ ਹੈ ਡੇਰਾ ਬਾਬਾ ਨਾਨਕ ਵਾਲਿਆਂ ਨੇ ਤੇਰਾਂ ਜ਼ੀਰੋ ਤੇ।
ਤੇ ਇਹਨਾਂ ਵਿਰੋਧੀਆਂ ਨੂੰ ਕੀ ਸੁਨੇਹਾ ਤੁਹਾਡਾ?
ਤੇ ਨੇ ਉਹ ਤਾਂ ਸੁਣ ਹੀ ਲਿਆ ਮੈਂ ਹੁਣ ਅੱਜ ਵੀ ਦਿੱਤਾ।
ਅੱਜ ਅੱਜ ਕੀ ਹੈ, ਅੱਜ ਕੀ ਹੈ?
ਮੈਂ ਉਹੀ ਕਹਿੰਦਾ ਕਿ ਜਿਹੜੇ ਬਾਈ ਚ ਬਸਤੇ ਖੋਏ ਜਿਨ੍ਹਾਂ ਲੋਕਾਂ ਨੇ, ਜੇ ਹੈਗੇ ਖੋਹਣ ਦੀ ਹਿੰਮਤ ਹੁਣ ਖੋਹ ਕੇ ਵਿਖਾਇਓ। ਮੈਂ ਹੀ ਫਿਰ ਦਿੰਦਾ ਦੁਬਾਰਾ। ਸ਼੍ਰੀ arvind kejriwal ਜਿੰਦਾਬਾਦ। ਬਹੁਤ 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 ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।